ਵਾਗਾ ਫੜੀ ਖੜੋ ਤੇ ਕਲਗੀ ਵਾਲੇ ਸ਼ੇਰ ਜੀਆਂ ਓ ਕੈ ਸੀ ਮਨਾਉ ਡਾਡਾ ਪਰਗਾ ਖਬਰ ਪਿਆਲਾ ਸਾਡਾ ਓਣਾ ਹੁਦਿਆ ਹੋ ਅੜੀ ਕਾ ਲਮਿਨਾ ਹੋ ਨਾ ਕਰੇ ਤਰੀਕਾ ਪੂਰਤੀ ਕਰੋ ਨਿਸ਼ਾਨੀ ਵੀ ਹੰਦੇ ਸਾਰਿਆਂ ਨੂੰ ਤਖਾ ਕਾਤੀ ਕੋਲ ਸਜਾਨੀ ਦੀ रुपिया वाभी त मोर खजाणे वाधी कर ਮੈਂ ਵੀ ਵਰਗਾ ਅਬਲਾ ਦੇ ਸ੍ਰੋਤੀ ਮਾ ਤੁਮਰੂ ਦੁਤੀਆ ਨਹੀਂ ਤੇ ਤੰਗੜ ਹੋ ਰਹੀ ਹੈ ਕਹਿੰਦੇ ਅਸੀਂ ਵੀ ਸ਼ਾਮਿਲ ਹੋਣਾ ਇਸ ਕਰਕੇ ਇਹ ਉਹਨੇ ਸਿੱਧਾ ਸੀ ਇਹ ਠੀਕ ਹੈ ਉਹਨੇ ਸਿੱਧਾ ਸੀ ਪਰ ਜੇ ਕੋਈ ਕਿ ਗਰਾਹਾ ਬੜਿਆ ਨੇ ਜਿਹੜਾ ਹੈਗਾ ਉਹ ਮਹੌਲ ਖਰਾਬ ਕਰ ਦਿੱਤਾ